ਗੁਰੂ ਸਾਹਿਬ ਨੇ ਕਿਹਾ, ਜਿਵੇਂ ਸਰੀਰ ਵਾਸਤੇ ਪਵਨ ਦੀ, ਸਵਾਸ ਦੀ ਜ਼ਰੂਰਤ ਹੈ, ਸਵਾਸ ਤੋਂ ਬਿਨਾਂ ਸਰੀਰ ਮਰ ਜਾਂਦਾ ਹੈ, ਬਿਲਕੁਲ ਇਸੇ ਤਰ੍ਹਾਂ ਮਨੁੱਖ ਦੇ ਅੰਤਿਸ਼ਕਰਨ ਨੂੰ, ਇਹਦੇ ਅੰਦਰਲੇ ਸਰੀਰ ਨੂੰ ਸ਼ਬਦ ਦੀ ਜ਼ਰੂਰਤ ਹੈ। ਸ਼ਬਦ ਤੋਂ ਬਿਨਾਂ ਇਹਦਾ ਅੰਦਰਲਾ ਆਤਮਿਕ ਤੌਰ ਤੇ ਉਹਦੀ ਮੌਤ ਹੋ ਜਾਂਦੀ ਹੈ। ਸਾਹਿਬ ਨੇ ਬਾਣੀ ਵਿੱਚ ਤਾਂ ਹੀ ਬਚਨ ਕੀਤੇ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜਿਵੇਂ ਸਰੀਰ ਨੂੰ ਸਵਾਸਾਂ ਦੀ ਹਵਾ ਦੀ ਜ਼ਰੂਰਤ ਹੈ, ਇਸੇ ਤਰ੍ਹਾਂ ਮਨੁੱਖ ਦੇ ਅੰਦਰਲੇ ਸਰੀਰ ਨੂੰ, ਜਿਹੜੀ ਅੰਦਰਲੀ ਕਾਇਆ ਹੈ, ਅੰਦਰਲਾ ਜੀਵਨ ਹੈ, ਉਹਨੂੰ ਨਿਰੰਤਰ ਸ਼ਬਦ ਦੀ ਲੋੜ ਹੈ। ਲਗਾਤਾਰ ਉਹਨੂੰ ਲਗਾਤਾਰ ਨਾਮ ਦੀ ਜ਼ਰੂਰਤ ਹੈ। ਇਹਦੇ ਨਾਲ ਜੁੜ ਜਾਏ ਉਹਦਾ ਸੰਬੰਧ ਤੇ ਅੰਦਰਲਾ ਪਾਸਾ ਜਿਉਣਾ ਸ਼ੁਰੂ ਹੋ ਜਾਂਦਾ ਹੈ, ਉਹਦੇ ਵਿੱਚ ਜੀਵਨ ਚੇਤਨਾ ਆਰੰਭ ਹੋ ਜਾਂਦੀ, ਉਹ ਜਾਗਣਾ ਸ਼ੁਰੂ ਹੋ ਜਾਂਦਾ। ਅਜੇ ਤਾਂ ਡਿੱਗਾ ਪਿਆ ਹੈ, ਅਜੇ ਤਾਂ ਇਸ ਤਰ੍ਹਾਂ ਹੈ ਜਿਵੇਂ ਇੱਕ ਆਦਮੀ ਜਿਉਂਦਾ ਹੋਵੇ ਤੇ ਇੱਕ ਮਰੇ ਹੋਏ ਆਦਮੀ ਨਾਲ ਉਹਨੂੰ ਬੰਨ੍ਹ ਦਿਓ, ਉਸ ਲਾਸ਼ ਨੂੰ ਢੋਂਦਾ ਰਹਿੰਦਾ ਹੈ। ਇੱਕ ਆਦਮੀ ਜਿੰਦਾ ਹੈ ਤੇ ਦੂਸਰਾ ਆਦਮੀ ਜਿਹੜਾ ਉਹਦੀ ਮੌਤ ਹੋ ਗਈ, ਉਹ ਮਰ ਗਿਆ। ਦੋਵਾਂ ਦੇ ਸਰੀਰ ਜੁੜਵੇਂ ਸਨ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਕਿਸੇ ਮਾਂ ਵੱਲ ਦੋ ਜੁੜਵੇਂ ਬੱਚੇ ਪੈਦਾ ਹੋ ਜਾਂਦੇ ਨੇ, ਉਹਨਾਂ ਦੀ ਪਿੱਠ ਆਪਸ ਵਿੱਚ, ਮੋਢੇ ਆਪਸ ਵਿੱਚ ਜੁੜੇ ਹੁੰਦੇ ਨੇ। ਤਾਂ ਜੇ ਉਹ ਜੁੜਵਾਂ ਹਨ, ਦੋਵਾਂ ਦੇ ਸਰੀਰ ਜੁੜੇ ਹੋਏ ਹਨ, ਤਾਂ ਉਹ ਜੇ ਇਕੱਠੇ ਰਹਿਣ ਤੇ ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਜਾਏ, ਇੱਕ ਜਿੰਦਾ ਰਹੇ, ਉੱਥੇ ਕੀ ਵਾਪਰੇਗਾ? ਜਿਹੜਾ ਜਿੰਦਾ ਹੈ ਉਹ ਮਰੇ ਹੋਏ ਸਰੀਰ ਨੂੰ ਚੁੱਕ ਕੇ ਨਾਲ ਰੱਖਦਾ ਦਿਨ ਰਾਤ, ਔਰ ਉਸ ਮਰੇ ਹੋਏ ਸਰੀਰ ਦੇ ਵਿੱਚੋਂ ਬਦਬੂ ਆਉਂਦੀ ਹੈ, ਦੁਰਗੰਧ ਆਉਂਦੀ ਹੈ, ਉਹਦਾ ਜੀਵਨ ਬੇਕਾਰ ਹੋ ਜਾਂਦਾ ਜਿਉਂਦੇ ਆਦਮੀ ਦਾ। ਇਸੇ ਤਰ੍ਹਾਂ ਸਾਡੇ ਦੋ ਸਰੀਰ ਜੁੜਵਾਂ ਨੇ, ਇੱਕ ਤੇ ਆ ਬਾਹਰ ਦਿਸਦਾ ਪਿਆ, ਇਹਨੂੰ ਤੇ ਅੰਨ ਪਾਣੀ ਮਿਲਦਾ ਹੈ ਤੇ ਜਿਉਂਦਾ ਹੈ। ਜਿਹੜਾ ਸਾਡਾ ਅੰਦਰਲਾ ਸਰੀਰ ਹੈ ਨਾ, ਮਨ ਦਾ ਸਰੀਰ ਜਿਹੜਾ ਜਿਹਦੇ ਅੰਦਰ ਅੰਦਰਲੇ ਅੰਗ ਨੇ ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਉਹ ਅੰਦਰਲਾ ਸਰੀਰ ਉਹਨੂੰ ਖੁਰਾਕ ਨਹੀਂ ਮਿਲੀ, ਉਹ ਅੰਦਰਲਾ ਸਰੀਰ ਮਰ ਗਿਆ, ਅੰਦਰੋਂ ਮਰ ਗਿਆ ਆਦਮੀ, ਇਨਸਾਨੀਅਤ ਮਰ ਗਈ। ਹੁਣ ਜਦੋਂ ਇਹ ਬਾਹਰਲਾ ਸਰੀਰ ਅੰਦਰਲੇ ਨੂੰ ਲੈ ਕੇ ਤੁਰਦਾ ਤੇ ਕਹਿੰਦਾ ਸਰੀਰ ਬਹੁਤ ਭਾਰਾ ਲੱਗਦਾ ਹੈ, ਜ਼ਿੰਦਗੀ ਕੋਈ ਸੁਗੰਧੀ ਵਾਲੀ ਨਹੀਂ ਲੱਗਦੀ, ਮਰੀ ਹੋਈ ਜ਼ਿੰਦਗੀ ਬਿਲਕੁਲ, ਜਿਵੇਂ ਢੋ ਰਹੇ ਆ ਕੁਝ ਭਾਰ, ਕੋਈ ਪੰਡ ਚੁੱਕੀ ਹੋਈ, ਕੀ ਕਰੀਏ, ਸੂਰਜ ਚੜ੍ਹ ਆਇਆ, ਹੁਣ ਜਾਗਣਾ ਪੈਣਾ ਹੈ, ਉੱਠਣਾ ਹੈ, ਪਰ ਉੱਠ ਕੇ ਬਣੇਗਾ ਕੀ? ਕੁਝ ਵੀ ਬਣਿਆ ਨਹੀਂ ਅਜੇ ਤੱਕ।
ਉਹ ਹੀ ਸਭ ਕੁਝ ਪੁਰਾਣਾ, ਉਹ ਹੀ ਚੁੱਲ੍ਹ ਚੌਂਕਾ, ਉਹ ਹੀ ਪ੍ਰਸ਼ਾਦੇ, ਉਹ ਹੀ ਖਾਣਾ ਪੀਣਾ, ਫਿਰ ਸਭ ਕੁਝ ਸਰੀਰ ਨੂੰ, ਫਿਰ ਕੰਮ ਕਰਨਾ, ਫਿਰ ਸੌਂ ਜਾਣਾ, ਫਿਰ ਉੱਠਣਾ, ਫਿਰ ਖਾਣਾ। ਇਹ ਕੋਹਲੂ ਦੇ ਬੈਲ ਦੀ ਕਹਾਣੀ ਚੱਲਦੀ ਰਹਿੰਦੀ ਹੈ, ਇਹ ਭੱਠੇ ਦੇ ਗਧੇ ਵਾਲੀ ਕਹਾਣੀ ਚੱਲਦੀ ਰਹਿੰਦੀ ਹੈ। ਤਾਂ ਸਤਿਗੁਰੂ ਨੇ ਕਿਹਾ, ਤੇਰੇ ਦੋਵੇਂ ਸਰੀਰ ਜਦੋਂ ਜਿੰਦਾ ਹੋਣਗੇ ਨਾ, ਅੰਦਰਲੇ ਸਰੀਰ ਨੂੰ ਖੁਰਾਕ ਦੇ ਨਾਮ ਦੀ, ਫਿਰ ਤੇਰਾ ਅੰਦਰਲਾ ਸਰੀਰ ਤੇਰੇ ਬਾਹਰਲੇ ਸਰੀਰ ਨੂੰ ਲੈ ਕੇ ਤੁਰੇਗਾ। ਜਿਹੜੇ ਸ਼ਹੀਦ ਹੋਏ ਨੇ ਉਹ ਕੌਣ ਨੇ? ਜਿਹੜੇ ਸੰਤ ਹੋਏ ਨੇ, ਬ੍ਰਹਮ ਗਿਆਨੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਹਾ ਸੀ, ਮੈਂ ਇਹਨਾਂ ਵਿੱਚ ਇੱਕ ਬੰਦੇ ਵਿੱਚ 1.25 ਲੱਖ ਦੇ ਅੱਗੇ ਖੜੇ ਹੋਣ ਦੀ ਤਾਕਤ ਭਰ ਦਿਆਂਗਾ। ਉਹ ਕੌਣ ਆਦਮੀ ਸਨ? ਕਿਹੜੇ ਮਨੁੱਖ ਸਨ? ਹੁਣ ਸਾਡਾ ਬਾਹਰਲਾ ਸਰੀਰ ਜਿਉਂਦਾ ਹੈ, ਇਹ ਅੰਦਰਲੇ ਮਰੇ ਹੋਏ ਆਤਮਿਕ ਸਰੀਰ ਨੂੰ ਚੁੱਕ ਕੇ ਤੁਰਦਾ ਪਿਆ ਤੇ ਬੜਾ ਦੁਖੀ ਹੈ। ਜਿੱਦਣ ਸਾਡਾ ਅੰਦਰਲਾ ਸਰੀਰ ਜਾਗ ਪਿਆ ਨਾਮ ਦੇ ਨਾਲ ਤੇ ਨਾਮ ਦੀ ਖੁਰਾਕ ਮਿਲੀ ਇਹਨੂੰ, ਉਸ ਦਿਨ ਦੂਸਰੀ ਘਟਨਾ ਵਾਪਰੇਗੀ, ਅੰਦਰਲਾ ਸਰੀਰ ਬਾਹਰਲੇ ਸਰੀਰ ਨੂੰ ਲੈ ਕੇ ਤੁਰੇਗਾ ਤੇ ਉਹਦੇ ਵਿੱਚ ਬੜੀ ਸਮਰੱਥਾ ਹੈ, ਉਹਦੇ ਵਿੱਚ ਬੜੀ ਸਮਰੱਥਾ ਹੈ।